ਸਤਿ ਸ਼੍ਰੀ ਅਕਾਲ ਦੋਸਤੋ, ਜੋ ਤੁਹਾਨੂੰ ਬੂਟਾ ਦਿਖਾ ਰਿਹਾ ਜੀ, ਇਹਨੂੰ ਚਾਂਦਨੀ ਵੀ ਕਹਿ ਦਿੰਦੇ ਆ ਤੇ ਮੰਦਾਗਨੀ ਵੀ ਕਹਿ ਜਾਂਦੀ ਆ, ਕਿਉਂਕਿ ਹੁਣ ਇਸ ਟਾਈਮ ਜੋ ਇੱਥੇ ਫੁੱਲਾਂ ਦੀ ਪੂਰੀ ਬਹਾਰ ਆਈ ਹੈ ਜੀ। ਇਹ ਫੁੱਲ ਬਹੁਤ ਜ਼ਿਆਦਾ ਮਹਿਕਦੇ ਆ। ਦੇਖੋ ਕਿੱਦਾਂ ਤਿਤਲੀਆਂ ਇਹਦੇ ਤੇ ਜੀ ਇਹਦਾ ਰਸਾ ਚੂਸ ਰਹੀਆਂ ਜੀ। ਇਹ ਮੱਖੀਆਂ ਜੀ ਤੇ ਇਹ ਤਿਤਲੀਆਂ ਜੀ, ਸੌਆਂ ਦੇ ਹਿਸਾਬ ਨਾਲ ਇਹ ਤਿਤਲੀਆਂ ਜੀ ਇਸ ਟਾਈਮ। ਦੇਖੋ ਛੋਟੀਆਂ ਛੋਟੀਆਂ ਤਿਤਲੀਆਂ ਜੀ। ਇਹ ਇਸ ਟਾਈਮ ਇਹ ਬੂਟੇ ਤੇ ਪੂਰੀ ਬਹਾਰ ਹੈ ਜੀ। ਇਹ ਸਭ ਤੋਂ ਵੱਧ ਮਹਿਕਣ ਵਾਲਾ ਬੂਟਾ ਜੀ ਇਹ ਹੈ ਜੀ। ਇਸ ਟਾਈਮ ਪੂਰਾ ਨਾ ਫੁੱਲਾਂ ਨਾਲ ਭਰਿਆ ਹੋਇਆ ਜੀ ਇਹ, ਤੇ ਗੁੱਛਿਆਂ ਦੇ ਗੁੱਛੇ ਲੱਗਦੇ ਇਹਨੂੰ ਜੀ। ਛੋਟੀਆਂ ਤਿਤਲੀਆਂ ਜੀ ਜੋ ਫੁੱਲਾਂ ਦਾ ਰਸਾ ਚੂਸ ਰਹੀਆਂ।